SARBAT DA BHALA FDK Faridkot. ਸਿਆਣਿਆਂ ਦੀ ਕਹਾਵਤ ਆ, ਜਦੋਂ ਗਿੱਦੜ ਦੀ ਮੌਤ ਆਉਂਦੀ ਨਾ, ਉਦੋਂ ਪਿੰਡ ਵੱਲਭੱਜਦਾ, ਤੇ ਜਦੋਂ ਪਿੰਡ 'ਚ ਆ ਜਾਂਦਾ ਫਿਰ ਮਗਰ ਪੈ ਜਾਂਦੇ ਆ ਕੁੱਤੇ, ਤੇ ਭਜਾ ਭਜਾ ਕੇ ਨਾ ਉਹਦਾ ਬੁਰਾ ਹਾਲ ਕਰ ਦਿੰਦੇ ਆ। ਮਤਲਬ ਕਹਿਣ ਦਾ ਭਾਵ ਅੰਤ ਹੁੰਦਾ। ਇਸੇ ਗੱਲ ਨਾਲ ਢੁਕਦਾ ਬਾਦਲ ਕੇ ਪ੍ਰੋਗਰਾਮ। ਚੜ੍ਹੇ ਦਿਨ ਕੋਈ ਨਾ ਕੋਈ ਚੰਗਾ ਕੰਮ ਕਰ ਦਿੰਦੇ ਆ। ਸਾਰੀ ਦਿਹਾੜੀ ਇਹਨਾਂ ਦੀਆਂ ਗੱਲਾਂ ਚੱਲੀ ਜਾਂਦੀਆਂ, ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ। ਉਹ ਭਰਾਵੋ, ਕਿਸੇ ਦੇ ਵੱਸ ਦਾ ਰੋਗ ਨਹੀਂ। ਜਦੋਂ ਕਿਸੇ ਦੀ ਮੌਤ ਆਉਂਦੀ ਨਾ, ਤੁਹਾਨੂੰ ਗੱਲ ਸੁਣਾਈਏ ਗਿੱਦੜ ਵਾਲੀ, ਉਹ ਕਿਸੇ ਕਿਸੇ ਬਹਾਨੇ ਤਾਂ ਯਾਰ ਇਹਨਾਂ ਨੂੰ ਥੱਲੇ ਲਾਉਣਾ ਮਹਾਰਾਜ ਨੇ। ਇੱਕ ਜਿਹੜੀ ਸਾਡੀ ਸਰਮੌਰ ਸੰਸਥਾ, ਜਿਹਨੂੰ ਅਸੀਂ ਰੱਬ ਤੋਂ ਵੀ ਬਿਹਤਰ ਸਮਝਦੇ ਹਾਂ ਆਪਦੇ ਮਨਾਂ 'ਚ, ਉਹ ਆ ਸਾਡਾ ਸ੍ਰੀ ਅਕਾਲ ਤਖਤ ਸਾਹਿਬ। ਜਿਸ ਇਨਸਾਨ ਨੇ ਉਹਨੂੰ ਨਿਸ਼ਾਨਾ ਬਣਾ ਲਿਆ, ਉਹਦੇ ਅੱਗੇ ਨਾ ਝੁਕਿਆ, ਉਹਨਾਂ ਦੀ ਸਿੰਘ ਸਾਹਿਬਾਨ ਦੀ ਗੱਲ ਨਾ ਮੰਨੀ। ਪਹਿਲੀ ਗੱਲ ਤਾਂ ਜਿਹੜੀ ਸਿੰਘ ਸਾਹਿਬਾਨ ਨੂੰ ਸਥਾਪਿਤ ਕਰਨ ਦੀ ਪ੍ਰਕਿਰਿਆ ਇਹਨਾਂ ਦੀ ਗਲਤ ਆ, ਮੁੱਢ ਪਹਿਲੇ ਦਿਨ ਤੋਂ, ਮੁੱਢ ਤੋਂ ਲਾ ਕਿਉਂ ਚੰਗੀ ਪ੍ਰਕਿਰਿਆ ਨਹੀਂ ਕਰ ਸਕੇ ਇਹ? ਹਰ ਚੀਜ਼ ਦਾ ਅੰਤ ਹੁੰਦਾ, ਤਪੋਂ ਰਾਜ ਤੇ ਰਾਜੋਂ ਨਰਕ। ਇਹਨਾਂ ਨੇ ਪਤਾ ਨਹੀਂ ਕਿੰਨੀ ਕੁ ਤਪੱਸਿਆ ਕੀਤੀ ਹੋਊਗੀ ਇਹਨਾਂ ਦਾ ਵੱਡ ਵਡੇਰਿਆਂ ਨੇ, ਜਿਨ੍ਹਾਂ ਨੇ 20-25 ਸਾਲ ਰਾਜ ਭੋਗਿਆ। ਤੇ ਜਿਹੜਾ ਰਾਜ ਭੋਗਿਆ ਨਾ ਬਾਈ, ਉਹ ਫਿਰ ਹੁਣ ਕਿਸੇ ਪਾਸੇ ਉਹਨੇ ਰੰਗ ਤਾਂ ਵਿਖਾਉਣੇ ਨਾ। ਰਾਜ ਸੱਤਾ ਵਿੱਚ ਬੰਦਾ ਅੰਨ੍ਹਾ ਹੋ ਜਾਂਦਾ, ਉਹਨੂੰ ਪਤਾ ਨਹੀਂ ਹੁੰਦਾ ਆਪਣੇ ਪਰਾਏ ਦਾ, ਚੰਗੇ ਮਾੜੇ ਦਾ, ਉੱਚੇ ਨੀਵੇਂ ਦਾ, ਖੱਬੇ ਸੱਜੇ ਦਾ, ਤਾਂਹ ਠਾਂਹ ਦਾ। ਆਮ ਤਾਂ ਕਹਾਵਤ ਕਰਦੇ ਨੇ ਉੱਚਾ ਸੁਣਦਾ, ਇਹ ਨਹੀਂ ਉੱਚਾ ਦੀਂਹਦਾ। ਫਿਰ ਇਹਨਾਂ ਨੂੰ ਨਾ ਜਿਹੜੇ ਲੀਡਰ ਹੁੰਦੇ ਆ, ਇਹਨੂੰ ਉੱਚਾ ਦਿਖਣ ਲੱਗ ਪੈਂਦਾ। ਆਮ ਹੀ ਕਹਾਵਤਾਂ ਚੱਲਦੀਆਂ, ਤਪੋ ਰਾਜ ਤੇ ਰਾਜੋ ਨਰਕ। ਇਹ ਵੀ ਗੱਲ ਸਿੱਧ ਆ, ਜਦੋਂ ਬੰਦਾ ਰਾਜ ਸੱਤਾ ਤੇ ਬਹਿ ਜੇ, ਉਹ ਫਿਰ ਉਹ ਜਿਹੜੀਆਂ ਪਹਿਲੀਆਂ ਕੀਤੀਆਂ ਹੋਈਆਂ ਗੱਲਾਂ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਧਰਨੇ ਲਾਏ ਆ, ਇਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ ਇਹ। ਇਹ ਸਿਆਸੀ ਪਾਰਟੀ ਨਹੀਂ, ਇਹ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ, ਗੈਰ ਸਿਆਸੀ ਪਾਰਟੀ ਆ। ਸਰਕਾਰ ਬਣਾ ਲੈਣੀ, ਰਾਜ ਭੋਗ ਲੈਣਾ, ਇਹ ਗੱਲ ਇੱਕ ਵਿਸ਼ਾ ਵੱਖਰਾ, ਇਹ ਗੱਲ ਵੱਖਰੀ ਆ। ਜਿਹੜੀ ਸਿਆਸੀ ਧਿਰ ਹੁੰਦੀ ਨਾ, ਉਹਨਾਂ ਨੇ ਦੁਖੀ ਦੀ ਵੀ ਸੁਣਨੀ ਆ, ਸੁਖੀ ਦੀ ਵੀ ਸੁਣਨੀ ਆ, ਹਰ ਇੱਕ ਦੀ ਗੱਲ ਸੁਣਨੀ ਹੁੰਦੀ ਆ। ਤੇ ਜਿਹੜੀ ਇਸਤਕਾਂ ਪਾਰਟੀ ਨਿਕਲੀ ਹੋਵੇ, ਉਹਨੂੰ ਨਾ ਕੋਈ ਦੁਖੀ ਦੀ ਸਾਰ ਹੁੰਦੀ, ਨਾ ਸੁਖੀ ਦੀ ਸਾਰ ਹੁੰਦੀ ਆ, ਕਿਉਂਕਿ ਇਹ ਆਪ ਆਪ ਹੀ ਨਹੀਂ ਦੁਖੀ ਹੋਏ ਹੁੰਦੇ ਪਹਿਲਾਂ।
ਸਿਆਣੇ ਕਹਿੰਦੇ ਜੇ ਕਿਸੇ ਦੁੱਖ ਪੁੱਛਣਾ ਹੋਵੇ ਨਾ, ਕਿਸੇ ਬਿਮਾਰ ਨੂੰ ਪੁੱਛੋ, ਤੇ ਜੇ ਸੁੱਖ ਪੁੱਛਣਾ ਹੋਵੇ ਤੇ ਸਰਕਾਰ ਨੂੰ ਪੁੱਛੋ। ਠੀਕ ਆ ਜੀ, ਇਹਨਾਂ ਗੱਲਾਂ ਦਾ ਬਹੁਤ ਅੰਤਰ ਆ। ਜਦੋਂ ਬੰਦਾ 5-7 ਮਿੰਟ ਵਿਹਲਾ ਹੋ ਕੇ ਬਹਿ ਕੇ ਆਰਾਮ ਨਾਲ ਸੋਚੇ ਵੀ ਸਾਨੂੰ ਹੁਣ ਕੀ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਕਹਿ ਦਿੰਦੇ ਆ, ਬਾਬਾ ਤੂੰ ਕੀ ਲੈਣਾ ਬੋਲ ਕੇ ਯਾਰ, ਤੂੰ ਆਪਦੇ ਘਰੇ ਐਸ਼ ਕਰਦਾ। ਮੰਨਦਾ ਮੈਂ ਐਸ਼ ਕਰਦਾ ਯਾਰ, ਉਹ ਐਸ਼ ਕਿਸ ਕੰਮ ਆ? ਉਹ ਸਾਡਾ ਜਿਹੜੀ ਐਸ਼ ਪ੍ਰਸਤੀ ਆ, ਉਹ ਸਾਡੀ ਕਿਸ ਕੰਮ ਆ? ਇਨਸਾਨ ਦਾ ਕੰਮ ਆ ਸੁਬਾਹ ਉੱਠਣਾ, ਆਪਦੀ ਕਿਰਿਆ ਸੋਧੋ, ਪਾਠ ਪੂਜਾ ਕਰੋ, ਆਪਦੇ ਕੰਮ ਤੇ ਜਾਓ। ਉਸ ਤੋਂ ਇਲਾਵਾ ਕੀ ਤੁਸੀਂ ਪਿੰਡ 'ਚੋਂ ਤੁਹਾਡੇ ਦੁਖੀ ਦੇ ਦੁੱਖ ਵੰਡਾਉਣੇ ਆ, ਦੁਖੀ ਦੀਆਂ ਗੱਲਾਂ ਸੁਣਦੇ ਆ? ਉਹ ਭਰਾਵੋ, ਤੁਹਾਡੀ ਸਰਦਾਰੀ ਤਾਂ ਕਾਇਮ ਰਹਿਣੀ ਆ ਜੇ ਤੁਸੀਂ ਦੁੱਖ ਕਿਸੇ ਦੇ ਸੁਣਦੇ ਆ ਤਾਂ। ਆਪਦੇ ਦੁੱਖ ਸੁਣਾਉਣ ਲੱਗ ਪੈਣੇ ਆ, ਕਿਸੇ ਦਾ ਦੁੱਖ ਨਹੀਂ ਸੁਣਦੇ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਕਦੇ ਵੀ ਤੁਹਾਡੇ ਆਂਢ ਗੁਆਂਢ ਕੋਈ ਬੰਦਾ ਬਿਮਾਰ ਆ, ਉਹਨੂੰ ਦਵਾਈ ਦਵਾ ਕੇ ਲਿਆਓ। ਜੇ ਹੋਰ ਕਿਸੇ ਕਿਸਮ ਦਾ ਕੋਈ ਦੁੱਖ ਆ ਉਹਨੂੰ, ਉਹ ਦੁੱਖ ਵੰਡਾਓ। ਕਿਸੇ ਦੀ ਛੱਤ ਨਹੀਂ ਪੈਂਦੀ, ਉਹਦੀ ਛੱਤ ਪਵਾਓ ਇਕੱਠੇ ਹੋ ਕੇ। ਯਾਰ ਸਾਡੇ ਪਿੰਡ ਤਾਂ ਲੋਕ ਗਾਹ ਮੰਗਦੇ ਫਿਰਦੇ ਆ, ਅਸੀਂ ਗਾਹ ਦਾਨ ਕਰਦੇ ਫਿਰਦੇ ਆ। ਇਹ ਗੱਲਾਂ ਸੰਭਵ ਹੀ ਨਹੀਂ, ਨਾ ਇਹ ਇਨਸਾਨੀਅਤ ਦੇ ਖਾਤੇ ਆਉਂਦੀਆਂ। ਪਹਿਲਾਂ ਆਪਣਾ ਆਪ ਸਵਾਰੋ, ਘਰ ਸਵਾਰੋ। ਇਹ ਗੱਲ ਹੁਣ ਕਈਆਂ ਨੇ ਮੇਰੇ ਤੇ ਕਮੈਂਟ ਕਰਨੇ ਵੀ ਤੂੰ ਕਿੰਨਾ ਕੁ ਸਵਾਰਿਆ। ਜੇ ਊਂ ਘਰ ਸਵਾਰਨ ਲੱਗ ਪਓ ਨਾ, ਜਿਵੇਂ ਭਗਵੰਤ ਮਾਨ ਕਿਤੇ ਚਾਹੇ ਕਾਂਗਰਸੀਆਂ ਨੇ ਜਾਂ ਅਕਾਲੀਆਂ ਨੇ ਸਵਾਰਿਆ, ਉਹਦਾ ਬਾਈ ਫਿਰ ਕਿਸੇ ਦਾ ਨੁਕਸਾਨ ਕਰਕੇ ਆਪਦੇ ਘਰ ਸਵਾਰੇ ਜਾਂਦੇ ਆ। ਮੈਂ ਘਰ ਸਵਾਰਿਆ, ਕਿਰਪਾ ਮਾਲਕ ਦੀ, ਵਧੀਆ ਬੱਚੇ ਲਾਇਕ ਆ, ਆਪੋ ਆਪਣੀ ਥਾਂ ਤੇ ਸੈੱਟ ਆ ਉਹ। ਅਸੀਂ ਵਿਹਲੇ ਨੇ ਕੀ ਕਰਨਾ? ਤੜਕੇ ਪ੍ਰਸ਼ਾਦਾ ਪਾਣੀ ਛਕਿਆ, ਸ਼ਾਮ ਨੂੰ ਹੋ ਗਿਆ ਕੰਮ, ਸ਼ਾਮ ਨੂੰ ਛਕ ਲਿਆ, ਤੜਕੇ ਹੋ ਗਿਆ ਕੰਮ। ਆਪ ਹੀ ਸਮਝ ਲਓ, ਇਹ ਕੰਮ ਤਾਂ ਫਿਰ ਪਸ਼ੂ ਵੀ ਕਰੀ ਜਾਂਦੇ ਆ। ਸ਼ਾਮ ਨੂੰ ਪੱਠੇ ਖਾ ਲਏ, ਕੀਤਾ ਗਾਲਾ ਤੇ ਗੋਹਾ ਕਰਤਾ। ਇਨਸਾਨ ਦਾ ਕੰਮ ਆ ਇਨਸਾਨ ਦੀ ਫਿਤਰਤ 'ਚ ਰਹਿਣਾ। ਉਹਦੀ ਫਿਤਰਤ ਇਹੀ ਆ, ਦੁਖੀ ਦਾ ਦੁੱਖ ਸੁਣਨਾ, ਦੁਖੀ ਦੇ ਨਾਲ ਖੜ੍ਹਨਾ, ਸਹਾਰਾ ਦੇਣਾ ਉਹਨੂੰ, ਹਰ ਕੰਮ 'ਚ ਉਹਦੀ ਮਦਦ ਕਰਨੀ। ਇਹ ਆ ਇਨਸਾਨ ਦਾ ਕੰਮ, ਇਹ ਆ ਇਨਸਾਨ ਦੀ ਫਿਤਰਤ।
ਇਹ ਇਨਸਾਨ ਦੇ ਕੰਮ ਕਰਮ ਆ ਇਹ। ਚੰਗੇ ਕੰਮ ਕਰੋਗੇ, ਲੋਕ ਚੰਗਾ ਕਹਿ ਦੇਣਗੇ, ਮਾੜੇ ਕਰੋਗੇ, ਮਾੜਾ ਕਹਿ ਦੇਣਗੇ। ਹੁਣ ਜਿਹੜੇ ਸਾਡੇ ਲੀਡਰ ਸਾਹਿਬਾਨਾਂ ਦੇ ਕਿਸਾਨ ਯੂਨੀਅਨ ਵਾਲੇ ਧਰਨਾ ਲਾਈ ਜਾਂਦੇ ਆ, ਇੱਥੇ ਧਰਨਾ ਲਾਤਾ, ਉੱਥੇ ਧਰਨਾ ਲਾਤਾ, ਉਹ ਭਰਾਵੋ ਕੋਈ ਵਿਹਲੇ ਨਹੀਂ ਇੰਨੇ, ਜਾਂ ਕੋਈ ਉਹਨਾਂ ਨੂੰ ਕੋਈ ਉਹਦੀ ਪੈਨਸ਼ਨ ਜਾਂ ਤਨਖਾਹ ਨਹੀਂ ਮਿਲਦੀ ਧਰਨਾ ਲਾਉਣ ਦੀ। ਉਹ ਦੁਖੀ ਆ, ਉਹ ਦੁਖੀਆਂ ਦੇ ਦੁੱਖ ਸੁਣਦੇ ਆ, ਦੁਖੀਆਂ ਦੇ ਦੁੱਖ ਨਿਵਾਰਨ ਵਾਸਤੇ ਧਰਨੇ ਲਾਉਂਦੇ ਆ। ਸਾਡੇ ਕਿਸਾਨੀ ਦੇ ਪੱਲੇ ਰਿਹਾ ਵੀ ਕੀ ਆ? ਇਹਨਾਂ ਨੇ ਛੱਡਿਆ ਵੀ ਕੀ ਆ? ਅਸੀਂ ਚੁੱਪ ਕਰਕੇ। ਜਿੰਨਾ ਕਿਸੇ ਦਾ ਯੋਗਦਾਨ ਪੈਂਦਾ ਬੋਲੋ, ਪਰ ਬੋਲੋ ਸੱਚ ਤੇ, ਐਵੇਂ ਨਹੀਂ ਫਾਹ ਫਾਹ ਮਾਰੀ ਜਾਓ। ਤੁਹਾਡੀ ਗੱਲ ਦਾ ਕੋਈ ਸਿੱਟਾ ਨਾ ਨਿਕਲੇ, ਤੁਹਾਡੀ ਗੱਲ ਦਾ ਕਿਸੇ ਤੇ ਅਸਰ ਹੀ ਨਾ ਹੋਵੇ। ਐਵੇਂ ਆਪਦਾ ਖੜ੍ਹ ਕੇ ਮਾਈਕ ਅੱਗੇ ਥੁੱਕ ਸਿੱਟੀ ਜਾਣਾ, ਆਪਦੀਆਂ ਕਿੜਾਂ ਕੱਢੀ ਜਾਣੀਆਂ, ਇਹਨਾਂ ਗੱਲਾਂ ਵਿੱਚ ਕੱਖ ਨਹੀਂ ਪਿਆ। ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਮਾਨ ਸਾਹਿਬ, ਜਿਹੜੇ ਤੁਹਾਡੇ ਚੰਗੇ ਕੰਮ ਆ, ਉਹਨਾਂ ਦੀ ਸ਼ਲਾਘਾ ਕਰਨ ਦਾ ਸਾਡਾ ਫਰਜ਼ ਬਣਦਾ ਇਨਸਾਨੀਅਤ ਤੌਰ ਤੇ। ਜੋ ਆਹ ਨਸ਼ੇ ਵਾਲਾ ਕੰਮ ਤੁਸੀਂ ਵਿੱਢਿਆ, ਬਹੁਤ ਵਧੀਆ, ਤੁਹਾਡੇ ਨਾਲ ਖੜ੍ਹੇ ਆ, ਮੋਢੇ ਨਾਲ ਮੋਢਾ ਲਾ ਕੇ, ਸਲਾਹ ਨਾਲ ਸਲਾਹ ਲਾ ਕੇ, ਕੰਡ ਨਾਲ ਕੰਡ ਲਾ ਕੇ ਖੜ੍ਹੇ ਆ। ਕਿਸੇ ਵੀ ਪ੍ਰਕਾਰ ਦਾ ਕੋਈ ਸਾਨੂੰ ਸੁਨੇਹਾ ਲੱਗੇ, ਤਤਪਰ ਹਾਂ, ਤੁਹਾਡੇ ਨਾਲ ਖੜ੍ਹੇ ਆ। ਪਰ ਜਿੱਥੇ ਕਿਸਾਨੀ ਦੀ ਗੱਲ ਆ ਜਾਂਦੀ ਹੈ ਭਗਵੰਤ ਮਾਨ ਜੀ, ਉੱਥੇ ਨਹੀਂ ਤੁਹਾਡੇ ਨਾਲ ਅਸੀਂ। ਜਿੱਥੇ ਬਿਜਲੀ ਮਾਫੀ ਦੀ ਗੱਲ ਆ, ਬਹੁਤ ਸਾਰੇ ਮੈਨੂੰ ਹੁਣ ਮੰਦਾ ਵੀ ਬੋਲਣਗੇ, ਕਮੈਂਟ ਕਰਨਗੇ, ਮੈਂ ਬਿਜਲੀ ਮਾਫੀ ਤੇ ਨਹੀਂ ਖੁਸ਼। ਜੇ ਬਿਜਲੀ ਮਾਫ ਕਰਨੀ ਨਾ ਮਾਨ ਸਾਹਿਬ, 2-3 ਕਿੱਲੇ, 5 ਕਿੱਲਿਆਂ ਤੱਕ ਰੱਖ ਲਓ ਵੀ ਉਹਦੀ ਭਾਈ ਬਿਜਲੀ ਮਾਫ ਹੋਊਗੀ। ਕੀ ਪਿੰਡ 'ਚ ਜਿਹੜੇ ਮੋਹਤਬਰ ਬੰਦੇ ਆ, ਸਰਪੰਚ ਸਾਹਿਬ ਆ, ਨੰਬਰਦਾਰ ਆ, ਚੌਂਕੀਦਾਰ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਬਾਬੇ ਕੋਲੇ ਕੀ ਆਪਣਾ ਕਮਾਈ ਦਾ ਸਾਧਨ ਆ, ਕੀ ਇਹਨੂੰ ਪ੍ਰਾਪਰਟੀ ਆ? ਜਦੋਂ ਵੀ ਕਿਤੇ ਇਹ ਗੱਲਾਂ ਕਰਨੀਆਂ, ਉਦੋਂ ਪਿੰਡਾਂ ਜਾ ਕੇ ਸਲਾਹ ਲੈ ਲਿਆ ਕਰੋ। ਜਿਹੜੀ 600 ਯੂਨਿਟ ਮਾਫ ਕਰਨੀ ਆ ਭਗਵੰਤ ਮਾਨ ਜੀ, ਬੰਦ ਕਰ ਦਿਓ। ਮੈਂ ਵੀ ਬਿਜਲੀ ਬਾਲਦਾ, ਸਾਨੂੰ ਵੀ ਮਾਫੀ ਦੀ ਲੋੜ ਆ, ਪਰ ਸੱਚ ਕੌਣ ਬੋਲੇ? ਉਹਨਾਂ ਬੰਦਿਆਂ ਨੂੰ ਮਾਫੀ ਕਰੋ ਜਿਹੜੇ ਦਿਹਾੜੀਦਾਰ ਆ, ਮਜ਼ਦੂਰ ਆ, ਜਿਹੜਾ ਬੰਦਾ ਹੱਥ ਨੂੰ 500 ਰੁਪਇਆ ਲਿਆਉਂਦਾ, ਉਹਨਾਂ ਬੰਦਿਆਂ ਨੂੰ ਮਾਫ ਕਰੋ। ਜਿਨ੍ਹਾਂ ਦੀ 10, 15 ਹਜ਼ਾਰ, 20 ਹਜ਼ਾਰ, 25 ਹਜ਼ਾਰ ਤਨਖਾਹ, ਉਹਨਾਂ ਬੰਦਿਆਂ ਨੂੰ ਮਾਫ ਕਰੋ। ਉਹ ਇੱਕ ਮੇਰੇ ਅੱਗੇ ਯਾਰ 1.5 1.5 ਲੱਖ ਰੁਪਇਆ ਤਨਖਾਹ ਲਈ ਜਾਂਦਾ, ਉਹਨਾਂ ਬੰਦਿਆਂ ਨੂੰ ਬਿਜਲੀ ਮਾਫ, ਉਹਨਾਂ ਨੂੰ ਮੈਡੀਕਲ ਵੀ ਮਾਫ। ਜਿੰਨੇ ਆਪਣੇ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਸਾਰਿਆਂ ਦਾ ਇਲਾਜ ਫ੍ਰੀ ਆ। ਹੁਣ ਇਹ ਵੇਖ ਲਓ ਤੁਸੀਂ ਵੀ ਜਿਹੜਾ 1.5 ਲੱਖ ਰੁਪਇਆ ਤਨਖਾਹ ਲੈਂਦਾ, ਉਹਦਾ ਇਲਾਜ ਵੀ ਫ੍ਰੀ ਆ, ਉਹਨੂੰ ਬਿਜਲੀ ਵੀ ਫ੍ਰੀ, ਉਹਦੀ ਪੜ੍ਹਾਈ ਵੀ ਫ੍ਰੀ। ਪੜ੍ਹਾਈ ਫ੍ਰੀ ਕਿਵੇਂ ਆ, ਉਹ ਤੁਹਾਨੂੰ ਅਗਲੇ ਦੱਸਾਂਗੇ ਬਲੌਗ 'ਚ ਵੀ ਪੜ੍ਹਾਈ ਕਿਵੇਂ ਫ੍ਰੀ ਹੁੰਦੀ ਉਹਨਾਂ ਦੀ। ਟੋਟਲ ਇਹਨੂੰ ਖਰਚਾ ਮਿਲਦਾ। ਉਹ ਭਰਾਵੋ, ਜੇ ਭਲਾ ਸੋਚਣਾ ਨਾ, ਕੱਲਾ ਗੱਲਾਂ ਕਰਨਾ ਨਹੀਂ। ਅਸੀਂ ਕਿਤੇ ਬੈਠੇ, ਨਾਲ ਸੀ ਮੇਰੇ ਚੇਅਰਮੈਨ ਸਾਹਿਬ, ਉਹਨਾਂ ਦਾ ਆਪ ਖਾਸ ਨਿੱਜੀ ਰਿਸ਼ਤੇਦਾਰੀ ਲੱਗਦੀ ਆ ਉਹਨਾਂ ਦੀ ਨੇੜੇ ਦੀ। ਉਹਨਾਂ ਦੀ ਤਨਖਾਹ 1,20,000 ਆ। ਤੇ ਅਸੀਂ ਫੁਲਕਾ ਛਕੀ ਜਾਂਦੇ ਸੀ ਤੇ ਗੱਲਾਂ ਚੱਲ ਪਈਆਂ ਵੀ ਸਰਕਾਰਾਂ ਪੱਲੇ ਕੁਛ ਨਹੀਂ ਪਾਉਂਦੀਆਂ। ਤੇ ਚੇਅਰਮੈਨ ਸਾਹਿਬ ਆਂਹਦੇ, ਤੁਸੀਂ ਕਿਹੜਾ ਸਰਕਾਰ ਦੇ ਪੱਲੇ ਕੁਛ ਪਾਉਣੇ ਆ? ਇਹ ਮਾਨ ਸਾਹਿਬ ਤੁਹਾਡੇ ਹੱਕ ਦੀ ਗੱਲ ਆ ਇਹ। ਉਹ ਤੁਸੀਂ ਸਰਕਾਰ ਦੇ ਪੱਲੇ ਕੁਛ ਪਾਉਣੇ ਆ? ਉਹ ਪੜ੍ਹਾਉਂਦੇ ਤੁਸੀਂ ਇੱਕ ਘੰਟਾ ਨਹੀਂ, ਤਨਖਾਹ ਤੇਰੀ 1,20,000 ਆ। ਤੇਰੀ ਤਨਖਾਹ ਫੁੱਲ ਜ਼ੋਰ ਲਾ ਕੇ ਜੇ ਸਮਝੀਏ ਨਾ, 50 ਤੋਂ 55 ਹਜ਼ਾਰ ਬਣਦੀ ਆ, ਇਹ ਜਮਾਂ ਜਾਇਜ਼ ਆ। ਤੇ ਭਰਾਵਾ ਪੂਰਾ ਔਖਾ ਹੋਇਆ ਉਹ ਵੀ ਹਾਂ ਹਾਂ ਮੈਨੂੰ ਇਹ ਗੱਲ ਆਖੀ ਤੇ ਆਖੀ ਕਾਹਤੋਂ? ਜੇ ਬਈ ਸੱਚੀ ਗੱਲ ਤਾਂ ਆਖੀ ਜਾਂਦੀ ਆ। ਜੇ ਇਹਨਾਂ ਗੱਲਾਂ ਤੋਂ ਗੁੱਸਾ ਆਉਂਦਾ, ਆਈ ਜਾਵੇ ਯਾਰ, ਅਸੀਂ ਤਾਂ ਸੱਚੀ ਗੱਲ ਆਖਣੀ ਆ ਵੀ ਭਰਾਵੋ, ਜਿਨ੍ਹਾਂ ਦੀ ਤਨਖਾਹ ਬਾਹਲੀ ਆ, ਭਗਵੰਤ ਮਾਨ ਜੀ, ਉਹਨੇ ਤਨਖਾਹ ਘਟਾ ਦਿਓ। 60,000 ਰੁਪਈਆ, 70,000 ਰੁਪਈਆ ਇੱਕ A1 ਅਫਸਰ ਦੀ ਬਹੁਤ ਆ। ਜੇ ਕੋਈ ਮੇਰੇ ਅੱਗੇ ਰਗੜੂ ਝਗੜੂ ਛੋਟੇ ਰਹਿ ਜਾਂਦੇ ਆ, ਉਹਨੇ 40, 45 ਹਜ਼ਾਰ ਕਰ ਦਿਓ, ਉਹਨੇ 60 ਕਰ ਦਿਓ। ਮੇਰੀ ਤਾਂ ਰਾਏ ਇਹ ਆ ਵੀ ਸਿਸਟਮ ਉਲਟ ਕਰ ਦਿਓ। ਜਿੰਨੀ ਮਤਲਬ ਵੀ ਹੇਠਲੇ ਪੱਧਰ ਦੀ ਨੌਕਰੀ ਆ, ਉਹਦੀ 1.5 ਲੱਖ ਰੁਪਏ ਤਨਖਾਹ। ਜੇ ਡੀਸੀ ਲੱਗਣਾ, ਉਹਦੀ 15,000 ਰੁਪਈਆ ਉਹਨੂੰ ਦੇ ਦਿਓ। ਆਪਣਾ ਹੋਰ ਸਹੂਲਤਾਂ ਡੀਸੀ ਨੂੰ ਬਹੁਤ ਮਿਲਣੀਆਂ ਆ। ਜਿਹੜੇ ਭੰਗੀ ਵਿਚਾਰੇ ਮਾਰਦੇ ਫਿਰਦੇ ਹੱਥ ਨਾਲੀਆਂ 'ਚ, ਉਹਨੇ ਤਨਖਾਹ ਪਤਾ ਕਿੰਨੀ ਆ? 25,000 ਰੁਪਈਆ। ਲੈ ਯਾਰ, ਤੁਸੀਂ ਇੱਕ ਦਿਨ ਮੈਨੂੰ ਇਕੱਠਾ ਕਰਕੇ ਵਿਖਾਓ ਜਾ ਕੇ ਉੱਥੇ ਗੰਦ, ਤੇ ਤੁਹਾਨੂੰ ਇੱਕ ਦਿਨ ਦਾ 25,000 ਦੇ ਦਿਆਂਗੇ ਅਸੀਂ। ਉਹ ਜਿਨ੍ਹਾਂ ਨੇ ਯਾਰ ਸਾਡੇ ਸ਼ਹਿਰਾਂ ਨੂੰ ਸਾਫ਼ ਸੁਥਰਾ ਰੱਖਣਾ, ਉਹਨਾਂ ਦੇ ਪੱਲੇ ਕੁਛ ਨਹੀਂ ਪੈਂਦਾ। ਉਹ ਮੁਲਾਜ਼ਮ ਵੀ ਨਹੀਂ ਵਿਚਾਰੇ ਲੱਗ ਸਕਦੇ ਉਹ। ਜੇ ਉਹਨਾਂ ਨੇ ਉਹ ਗੰਦਗੀ ਚੱਕਣ ਮਾਰਿਆ ਵੀ ਨੌਕਰੀ ਲੈਣੀ ਨਾ, ਤੇ ਧਰਨੇ ਲਾਉਣੇ ਪੈਂਦੇ ਆ। ਹੱਦ ਹੋ ਗਈ ਯਾਰ, ਦਰ ਫਿੱਟੇ ਮੂੰਹ ਸਾਡੇ ਤੇ ਦਰ ਫਿੱਟੇ ਮੂੰਹ ਉਹਨੂੰ ਸੰਭਾਲਣ ਵਾਲਿਆਂ ਦੇ। ਐਂ ਨਾ ਕਰੋ, ਸਿਆਣੇ ਬਣ ਜਾਓ। ਹੱਥ ਬੰਨ੍ਹ ਕੇ ਬੇਨਤੀ ਆ, ਹਰ ਇੱਕ ਬੰਦੇ ਦੀ ਗੱਲ ਸੁਣੋ।
ਇਹ ਗੱਲ ਮਾਨ ਸਾਹਿਬ ਤੁਹਾਡੇ ਤੇ ਢੁਕਦੀ ਆ। ਤਨਖਾਹਾਂ ਬਾਹਲੀਆਂ ਵਧਾਉਣ ਨਾਲ ਕਿਸੇ ਨੇ ਖੁਸ਼ ਨਹੀਂ ਹੋਣਾ। ਇੱਕ ਪਿੰਡ 'ਚੋਂ 5, 7, 10 ਮੁਲਾਜ਼ਮ ਹੁੰਦੇ, 15 ਮੁਲਾਜ਼ਮ 20 ਹੋਣਗੇ, ਤੇ ਜਿਹੜਾ ਬਾਕੀ ਮੁੜੀ 5000 ਬੰਦਾ ਉਹ ਨਹੀਂ ਖੁਸ਼ ਹੁੰਦੇ। ਤਰੀਕੇ ਨਾਲ ਚੱਲੋ, ਤਰੀਕੇ ਨਾਲ ਸਰਕਾਰ ਚਲਾਓ, ਤਨਖਾਹਾਂ ਵਾਜਬ ਰੱਖੋ, ਹਰ ਇੱਕ ਬੰਦੇ ਨੂੰ ਨੌਕਰੀ ਦਿਓ। ਇੱਕ ਬੰਦਾ ਪਹਿਲਾਂ ਨੌਕਰੀ ਕਰਕੇ ਆਉਂਦਾ, ਮਗਰ ਉਹਨੂੰ ਵੇਅਰ ਹਾਊਸ 'ਚ ਰੱਖ ਲੈਂਦੇ ਆ, ਉੱਥੋਂ ਰਿਟਾਇਰਮੈਂਟ ਹੋ ਜਾਂਦਾ, ਮੁੜ ਕੇ ਬੈਂਕ 'ਚ ਚੌਕੀਦਾਰ ਰੱਖ ਲੈਂਦੇ ਆ। ਉਹ ਜਿਹੜਾ ਪਹਿਲਾਂ ਯਾਰ 60-70 ਸਾਲ ਦਾ ਹੋ ਗਿਆ, ਉਹ ਆਪਣਾ ਰਿਟਾਇਰਮੈਂਟ ਲਈ ਉਹਨੇ 60 ਸਾਲ ਦੇ ਨੇ, ਤੇ ਉਹ ਕੀ ਤੁਹਾਡਾ ਆਪਣਾ ਬੈਂਕ 'ਚ ਜਾ ਕੇ ਚਿੱਠੇ ਤਾਰ ਦੂਗਾ? ਨਹੀਂ, ਜਿਹੜਾ ਬੰਦਾ ਕੇਰਾਂ ਨੌਕਰੀ ਕਰਿਆ ਹੁੰਦਾ, ਧੰਨਵਾਦ, ਨੌਕਰੀ ਹਰ ਇੱਕ ਨੂੰ ਮਿਲਣੀ ਚਾਹੀਦੀ ਹੈ ਭਗਵੰਤ ਮਾਨ ਜੀ। ਪਰ ਇਹ ਨਹੀਂ ਇੱਕ ਬੰਦੇ ਨੂੰ ਤਿੰਨ ਤਿੰਨ ਵਾਰ। ਹਜ਼ਾਰਾਂ ਮੇਰੇ ਅੱਗੇ ਭੁੱਖੇ ਮਰਦੇ ਫਿਰਦੇ, ਲੈ ਸਾਨੂੰ ਲੱਭ ਕਿਸੇ ਨੌਕਰੀ ਤੇ 20,000 ਰੁਪਏ ਦੇ ਦੇ ਬਹੁਤ ਸਾਨੂੰ। ਇੱਕ ਬੰਦਾ ਉਹ 35,000 ਰੁਪਏ, 40,000 ਰੁਪਏ ਪੈਨਸ਼ਨ ਲਈ ਜਾਂਦਾ, ਦੁਬਾਰਾ ਫੇਰ ਨੌਕਰੀ ਉਹਨੂੰ। ਜਿਹੜੇ ਦੂਜੇ ਫਿਰਦੇ ਆ, ਉਹ ਊਂ ਹੀ ਤੁਰੇ ਫਿਰਦੇ ਆ, ਉਹ ਧਰਤੀ ਤੇ ਭਾਰ ਹੀ ਆ, ਉਹਨਾਂ ਨੂੰ ਪਤਾ ਨਹੀਂਗਾ। ਮਾਨ ਸਾਹਿਬ, ਜਿਹੜੇ ਤੁਹਾਨੂੰ ਰਹਿਣ ਦਿੰਦੇ ਨਾ, ਉਹਨਾਂ ਦੇ ਆਪ ਦੇ ਯੂਪੀ 'ਚ ਆ ਫਾਰਮ, ਉਹਨੇ ਰਾਇ ਨਾ ਲਿਆ ਕਰੋ, ਰਾਇ ਲਿਆ ਕਰੋ ਸਾਡੇ ਵਰਗੇ ਦੁਖੀਆਂ ਤੋਂ, ਪਿੰਡਾਂ ਜਾ ਕੇ ਰਾਇ ਲਿਆ ਕਰੋ। ਇੱਕ ਜਿਹੜਾ ਸ਼ਬਦ ਬੋਲੇ ਨਾ ਤੁਸੀਂ ਹੁਣ ਮਾਨ ਸਾਹਿਬ, ਇਹਨਾਂ ਨੂੰ ਕਿਸਾਨ ਯੂਨੀਅਨ ਵਾਲੇ ਸੰਯੁਕਤ ਮੋਰਚੇ ਦੇ ਲੀਡਰਾਂ ਨੂੰ ਵੀ ਇਹ ਸਰਕਾਰ ਜਿਹੜੀ ਇਹ ਪੈਲਰ ਸਰਕਾਰ ਨਹੀਂ ਇਹ, ਨਹੀਂ, ਇਹ ਸ਼ਬਦ ਬਹੁਤ ਹੀ ਨਿੰਦਣਯੋਗ ਆ। ਆਪੇ ਤਾਂ ਤੁਸੀਂ ਗੱਲਾਂ ਕਰਦੇ ਸੀ ਵੀ ਸਰਕਾਰ ਸਾਡੀ ਸੱਥਾਂ ਚੱਲਿਆ ਕਰੂਗੀ, ਪਿੰਡਾਂ ਚੱਲਿਆ ਕਰੂਗੀ, ਤੇ ਹੁਣ ਐਡੀ ਛੇਤੀ ਮੁੱਕਰ ਗਏ ਬਈ। ਤੁਹਾਨੂੰ ਪਰਮਾਤਮਾ ਰਾਜ ਭਾਗ ਦਿੱਤਾ, ਇੱਕ ਤਾਂ ਨਿਮਰਤਾ, ਇੱਕ ਕੋਈ ਟੈਨਸ਼ਨ ਫਰੀ ਗੋਲੀ ਆਉਂਦੀ ਆ ਮਾਨ ਸਾਹਿਬ, ਉਹ ਲਾਜ਼ਮੀ ਲਿਆ ਕਰੋ ਇੱਕ। ਸਾਨੂੰ ਤਾਂ ਮਿਲਦੀ ਨਹੀਂ ਇੱਥੇ ਗੋਲੀ, ਉਹ ਹੈ ਤਾਂ ਸਸਤੀ, ਪਰ ਇੱਕ ਗੋਲੀ ਲੈ ਲਓ ਤੁਸੀਂ, ਘਬਰਾ ਆਉਂਦਾ ਹੀ ਨਹੀਂ। ਯਾਰ ਰਾਜਾ ਨੂੰ ਘਬਰਾ ਹੋਣਾ ਚਾਹੀਦਾ, ਸਾਡੇ ਵਰਗੇ ਭੁੱਖੇ ਨੰਗੇ ਦਾ ਆਵੇ ਨਾ, ਲੱਖ ਵਾਰ ਆਵੇ, ਰਾਜੇ ਨੂੰ ਨਹੀਂ ਘਬਰਾ ਹੋਣਾ ਚਾਹੀਦਾ, ਤੁਸੀਂ ਰਾਜੇ ਆ। ਬਸ ਇੰਨੀ ਕੁ ਬੇਨਤੀ ਹੈ ਮੇਰੀ, ਮਿਹਰ ਦਾ ਮੀਂਹ ਵਰਸਾਓ, ਲੋਕਾਂ ਦੇ ਪੱਲੇ ਕੁਛ ਪਾਓ, ਜਿਹੜੀਆਂ ਤਨਖਾਹਾਂ ਉਹਨਾਂ ਨੂੰ ਘਟਾਓ, ਹਰ ਇੱਕ ਦੀ ਪੈਨਸ਼ਨ ਲਾਓ 2500 ਰੁਪਈਆ, ਵਿਧਵਾ ਦੀ 2500 ਰੁਪਈਆ, ਬੁਢੇਪੇ ਦੀ 2500 ਰੁਪਈਆ, ਤੇ ਸਰਪੰਚਾਂ, ਨੰਬਰਦਾਰਾਂ ਦੀ ਤੇ ਚੌਕੀਦਾਰਾਂ ਦੀ, ਇਹਨਾਂ ਦੀ 20-25,000 ਰੁਪਈਆ ਜਿਹੜਾ ਮਾਣ ਭੱਤਾ ਕਰੋ ਉਹਨਾਂ ਦਾ। ਹੱਥ ਬੰਨ੍ਹ ਕੇ ਬੇਨਤੀ ਹੈ, ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ। ਆਉਣ ਵਾਲੀ ਸਰਕਾਰ ਵੀ ਭਾਵੇਂ ਤੁਹਾਡੇ, ਮੈਨੂੰ ਕੋਈ ਇਤਰਾਜ਼ ਨਹੀਂ, ਲਾਵਾਂਗੇ ਜ਼ੋਰ, ਕੋਈ ਗੱਲ ਨਹੀਂ, ਮਹਾਰਾਜ ਭਲਾ ਕਰੇ। ਬਸ ਇੰਨੀਆਂ ਗੱਲਾਂ ਸੀਗੀਆਂ।